ਤੂੜੀ ਵਾਲੀ ਮਸ਼ੀਨ ਨੂੰ ਜਾਲੀਆਂ ਲਾਉਂਦੇ ਸੀਗੇ, ਵਿੱਚੇ ਮੀਂਹ ਆ ਗਿਆ, ਅੱਧ ਵਿਚਾਲੇ ਉਤਰਨਾ ਪਿਆ ਉੱਪਰੋਂ। ਪਰਨਾਲੇ ਦੇਖ ਲਓ ਚੱਲਣ ਲੱਗ ਪਏ ਆ, ਇੰਨਾ ਮੀਂਹ ਪੈ ਗਿਆ। ਉਹ ਸਾਹਮਣੇ ਤੂੜੀ ਵਾਲੀ ਮਸ਼ੀਨ ਖੜ੍ਹੀ ਆ, ਬਿਲਕੁਲ ਤਿਆਰ ਕੀਤੀ ਹੋਈ ਉਹ ਆ। ਤੇ ਟਰਾਲੀ ਇੱਕ ਉਹ ਖੜ੍ਹੀ ਆ, ਇੱਕ ਆਹ। ਇਹਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਸੀਗਾ ਉੱਪਰਲੇ ਪਾਸਿਓਂ, ਉਹ ਕਰਦੇ ਸੀਗੇ ਤੇ ਅਚਾਨਕ ਮੀਂਹ ਆ ਗਿਆ। ਕੱਲ੍ਹ ਨੂੰ ਕਣਕ ਵੀ ਵੱਢਣੀ ਸੀਗੀ, ਪਰ ਹੁਣ ਜਿਹਨਾਂ ਦੀ ਅੱਜ ਵੱਢ ਹੁੰਦੀ ਆ ਉਹਨਾਂ ਦਾ ਵਿੱਚ ਰਹਿ ਗਿਆ, ਇਸ ਕਰਕੇ ਆਪਣਾ ਕੰਮ ਵੀ ਪਰਸੋਂ ਤੇ ਚੱਲ ਜਾਣਾ। ਬੜਾ ਔਖਾ ਕੀਤਾ ਇਸ ਵਾਰ ਮੀਂਹ ਨੇ। ਕਿਹੜੇ ਕਿਹੜੇ ਏਰੀਏ ਦੇ ਵਿੱਚ ਅੱਜ ਮੀਂਹ ਪਿਆ ਆ, ਕਮੈਂਟ ਕਰਕੇ ਦੱਸੋ। ਕਿਹੜੇ ਕਿਹੜੇ ਏਰੀਏ ਵਿੱਚ ਮੀਂਹ ਨਹੀਂ ਪਿਆ, ਉਹ ਵੀ ਕਮੈਂਟ ਕਰ ਦਿਓ ਵੀ ਸਾਡੇ ਨਹੀਂ ਪਿਆ ਬਾਈ, ਅਸੀਂ ਚੰਗੇ ਆ, ਸਾਡੇ ਵੱਲ ਮੌਸਮ ਸਿਆਹ ਹੋਇਆ ਨਾ। ਤੇ ਵੱਧ ਤੋਂ ਵੱਧ ਮੇਰੇ ਵੀਰ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, YouTube ਦੇ ਨੂੰ, ਇੰਸਟਾ ਦੇ ਨੂੰ ਫੋਲੋ ਕਰੋ ਔਰ ਫੇਸਬੁੱਕ ਦੇ ਨੂੰ ਵੀ ਫੋਲੋ ਕਰੋ। ਵੱਧ ਤੋਂ ਵੱਧ ਆਪਾਂ ਪੋਸਟਾਂ ਪਾਇਆ ਕਰਾਂਗੇ, ਵੀਡੀਓ ਪਾਇਆ ਕਰਾਂਗੇ। ਹੁਣ ਮੂਹਰੇ ਕਣਕ ਵੱਢ ਹੋਣੀ ਆ, ਤੂੜੀ ਵਾਲੀ ਮਸ਼ੀਨ ਬਣ ਚੱਲ ਚੱਲਣੀ ਆ। ਔਰ ਆਪਣੀ ਸਲਾਹ ਇਹ ਵੀ ਆ ਕਿ ਆਪਾਂ ਬਲੌਗ ਪਾਇਆ ਕਰਾਂਗੇ। ਬਲੌਗ ਦੇ ਵਿੱਚ ਆਪਾਂ ਆਪਣੀ ਜਿਹੜੀ ਮਤਲਬ ਦਿਹਾੜੀ ਦੀ ਜੋ ਵੀ ਗੱਲਬਾਤ ਹੋਈ ਜਾਂ ਜਿਹੜੇ ਆਪਾਂ ਦਿਹਾੜੀ ਵਿੱਚ ਕੰਮ ਕੀਤਾ, ਉਹ ਆਪਾਂ ਆਪਣੇ ਜਿਹੜੇ ਦੇਖਣ ਵਾਲੇ ਆ ਉਹਨਾਂ ਨੂੰ ਜ਼ਰੂਰ ਦਿਖਾਇਆ ਕਰਾਂਗੇ ਵੀ ਕਿੱਦਾਂ ਆਪਾਂ ਕਣਕ ਵੱਢਦੇ ਹਾਂ, ਕਿੱਦਾਂ ਆਪਾਂ ਤੂੜੀ ਵਾਲੀ ਮਸ਼ੀਨ ਚਲਾਉਂਦੇ ਹਾਂ ਨਾ। ਕੋਈ ਵੀ ਕੰਮ ਕਰਦੇ ਹਾਂ, ਜਿੱਦਾਂ ਗਾਹਾਂ ਪਨੀਰੀਆਂ ਬੀਜਣੀਆਂ, ਹੋਰ ਵੀ ਕਈ ਕੰਮ ਆ। ਸੋ ਮੀਂਹ ਨੇ ਇੱਕ ਵਾਰੀ ਵਿਹਲੇ ਜਿਹੇ ਕਰ ਦਿੱਤੇ, ਪਰ ਇੱਦਾਂ ਵਿਹਲਾ ਇਹ ਮਤਲਬ ਨਾ ਹੀ ਕਰੇ ਰੱਬ, ਕਿਉਂਕਿ ਜਿਹੜੇ ਕਿਸਾਨ ਆ ਉਹ ਕੰਮ ਕਰਦੇ ਸੋਹਣੇ ਲੱਗਦੇ ਆ, ਵਿਹਲੇ ਨਹੀਂ ਸੋਹਣੇ ਲੱਗਦੇ। ਦੱਸੋ ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਕੇ। ਧੰਨਵਾਦ ਜੀ। ਵੀਡੀਓ ਦੇਖਣ ਵਾਸਤੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡਾ ਧੰਨਵਾਦ ਹੋਊਗਾ ਜੀ। Thank you.